ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਜੋ ਵੈਬਸਾਈਟ ਤੇ ਤਾਜ਼ਾ ਤਾਜ਼ਾ ਇੱਕ ਪਬਲਿਕ ਨੋਟਿਸ ਜੋ ਜਾਰੀ ਕੀਤਾ ਗਿਆ ਹੈ 5994 ਦੇ ਸੰਬੰਧੀ। ਇਹ ਕੀ ਹੈ ਪਬਲਿਕ ਨੋਟਿਸ? ਤੁਸੀਂ ਡੇਟ ਦੇਖ ਸਕਦੇ ਹੋ 14/8/2024 ਦੇ, ਜੋ ਦੇਰ ਰਾਤੀ ਮਤਲਬ ਅਪਲੋਡ ਹੋਇਆ ਸੀ ਤੇ ਹੁਣ ਸਾਈਟ ਤੇ ਜੋ ਸ਼ੋ ਹੋਇਆ ਹੈ। ਸੋ ਇਹ ਪਬਲਿਕ ਨੋਟਿਸ ਆ 5994 ETT ਦੀ ਭਰਤੀ ਦਾ, ਜੋ ਨੋਟੀਫਿਕੇਸ਼ਨ ਤੁਸੀਂ ਜਾਣਦੇ ਹੋ 12/10/2022 ਨੂੰ ਆਇਆ ਤੇ CWP 6819 Parvinder Singh ਬਨਾਮ ਮਤਲਬ ਜੋ ਵੀ ਕੇਸ ਸੀ ਉਹਦੇ ਨਾਲ ਜੁੜੇ, ਉਹਨਾਂ ਕਰਕੇ ਜੋ 30/4/2024 ਨੂੰ ਇੱਕ ਹੁਕਮ ਆਇਆ ਤੇ ਪੰਜਾਬੀ ਦਾ ਪੇਪਰ ਰੀਕੰਡਕਟ ਹੋਇਆ ਇਹ 28 ਜੁਲਾਈ 2024 ਨੂੰ। ਹੁਣ ਇਸ ਪੇਪਰ ਵਿੱਚ ਕੁਝ ਕੈਂਡੀਡੇਟਾਂ ਦੀ ਬਾਇਓਮੈਟ੍ਰਿਕ ਮੈਚ ਨਹੀਂ ਹੋਈ ਸੀ ਉਸ ਦਿਨ, ਤਾਂ ਉਹਨਾਂ ਉਮੀਦਵਾਰਾਂ ਨੂੰ ਮੁੜ ਬਾਇਓਮੈਟ੍ਰਿਕ ਬੁਲਾਉਣ ਲਈ 20/8/2024, 20 ਅਗਸਤ ਨੂੰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ Model Senior Secondary School, Phase 3B1, SAS ਨਗਰ, ਪੰਜਾਬ ਵਿਖੇ ਸਵੇਰੇ 10 ਵਜੇ ਉਮੀਦਵਾਰ ਦੀ ਪਛਾਣ ਨਾਲ ਸੰਬੰਧਿਤ ਦਸਤਾਵੇਜ਼ ਲੈ ਕੇ ਪਹੁੰਚਣ ਦੀ ਹਦਾਇਤ ਕੀਤੀ ਜਾਂਦੀ ਹੈ। ਇਸ ਉਪਰੰਤ ਡਾਇਰੈਕਟੋਰੇਟ ਵੱਲੋਂ ਇਸ ਸੰਬੰਧੀ ਹੋਰ ਮੌਕਾ ਨਹੀਂ ਦਿੱਤਾ ਜਾਵੇਗਾ। ਸੰਬੰਧਿਤ ਉਮੀਦਵਾਰਾਂ ਦੀ ਲਿਸਟ ਵੀ ਨਾਲ ਨੱਥੀ ਹੈ। ਜੋ 20 ਜੁਲਾਈ ਨੂੰ ਪੇਪਰ ਹੋਇਆ ਸੀ, ਉਸ ਵਿੱਚ ਕੁਝ ਕੈਂਡੀਡੇਟਾਂ ਦੀ ਜੋ ਮਿਸਮੈਚ ਹੋਈ ਹੈ ਬਾਇਓਮੈਟ੍ਰਿਕ, ਉਹਨਾਂ ਨੂੰ ਇੱਕ ਆਖਰੀ ਚਾਂਸ ਦਿੱਤਾ ਜਾਂਦਾ ਕਿ ਦੁਬਾਰਾ ਜੋ ਇੱਕ ਆਪਣਾ ਵੈਰੀਫਾਈ ਕਰਵਾਉਣ ਬਾਇਓਮੈਟ੍ਰਿਕ। 20 ਅਗਸਤ ਨੂੰ ਉਹਨਾਂ ਨੇ ਡਿਪਾਰਟਮੈਂਟ ਜਾਣਾ ਹੈ 10 ਵਜੇ। ਸੋ ਸਹਾਇਕ ਡਾਇਰੈਕਟਰ ਵੱਲੋਂ, ਜੋ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਇਹ ਲੈਟਰ ਜਾਰੀ ਹੈ। ਨਾਲ ਦੀ ਨਾਲ ਉਹਨਾਂ ਦੀ ਜੋ ਲਿਸਟ ਵੀ ਨੱਥੀ ਹੈ, ਦੇਖ ਸਕਦੇ ਹੋ। Total number of candidate screen ਉੱਪਰ ਦੇਖ ਪਾ ਰਹੇ ਹੋ, ਜੋ 21 ਕੈਂਡੀਡੇਟਾਂ ਦੀ ਲਿਸਟ ਆ ਜੋ ਨੱਥੀ ਹੈ। ਸੋ ਬਾਕੀ ਥੋੜ੍ਹਾ ਜਿਹਾ ਪੌਜ਼ ਦੇ ਦਿੰਦੇ ਹਾਂ, ਜੇ ਕੋਈ ਕੈਂਡੀਡੇਟ ਹੈਗਾ ਤੁਹਾਡੇ ਚੋਂ ਤਾਂ ਜੋ ਵੀ ਵਿਊਅਰਸ ਦੇਖ ਰਹੇ ਨੇ ਆਪਣਾ ਨੋਟ ਕਰ ਲੈਣ। ਸੋ ਸਕਰੀਨ ਉੱਪਰੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜਿਸ ਤਰ੍ਹਾਂ ਪਹਿਲੇ 11 ਕੈਂਡੀਡੇਟ ਹੁਣ ਆ ਚੁੱਕੇ ਨੇ ਤੇ ਇਸ ਤੋਂ ਬਾਅਦ ਜੋ 12 ਤੋਂ ਲੈ ਕੇ 21 ਤੱਕ। ਸੋ ਇਹ ਹੁਣ ਤੱਕ ਦੀ ਫਿਲਹਾਲ ਅਪਡੇਟ ਆ। ਬਾਕੀ ਰਿਜ਼ਲਟ ਦੇ ਨਾਲ ਰਿਲੇਟਡ ਵੇਟ ਕੀਤੀ ਜਾ ਰਹੀ ਹੈ। ਰਿਜ਼ਲਟ ਵੀ ਅਪਡੇਟ ਹੋਣ ਦੀ ਪੋਸੀਬਿਲਿਟੀ ਬਹੁਤ ਜ਼ਿਆਦਾ ਕੱਲ੍ਹ ਮੰਨੀ ਜਾ ਰਹੀ ਸੀ ਤੇ ਹੁਣ ਵੀ ਉਮੀਦ ਆ ਕਿ ਜਲਦੀ ਤੋਂ ਜਲਦੀ ਰਿਜ਼ਲਟ ਆਵੇਗਾ, ਕਿਉਂਕਿ ਇਹ ਆਰਡਰ ਆ, ਜੋ ਲੈਟਰ ਆ ਜੋ ਆਉਣਾ ਸੀ, ਇਹ ਵੀ ਰਿਜ਼ਲਟ ਤੋਂ ਪਹਿਲਾਂ ਪਹਿਲਾਂ ਆਉਣਾ ਸੀਗਾ। ਸੋ ਆ ਚੁੱਕਿਆ ਹੈ। ਹੁਣ ਇਹ ਤੋਂ ਬਾਅਦ ਜੋ ਲਗਭਗ ਰਿਜ਼ਲਟ ਦੀ ਹੀ ਵਾਰੀ ਹੈ। ਸੋ ਇਹ ਹੁਣ ਤੱਕ ਦੀ ਫਿਲਹਾਲ ਅਪਡੇਟ ਹੈ। ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਆਵੇਗੀ, ਆਪ ਜੀ ਨੂੰ ਇਸੇ ਚੈਨਲ ਤੇ ਦੱਸ ਦਿੱਤਾ ਜਾਵੇਗਾ। ਸੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਐਂਡ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।